ਤੁਸੀਂ ਚੱਕ ਕੇ ਮੂੰਹ ਆਧਾਰ ਕਾਰਡ ਤੇ ਬੱਸ 'ਚ ਚੜ ਜਾਂਦੇ ਹੋ ਵੀ ਤੁਹਾਡਾ ਢਿੱਡ ਦੁਖਦਾ।
ਖੇਤਾਂ 'ਚ ਬਈ ਜੀ ਬਹੁਤ ਲੱਗਦਾ ਸ਼ੂਟ ਕਰਨ ਲੱਗੇ।
ਮੈਂ ਕਰਤਾ ਉਹਨਾਂ ਨੇ ਚੱਕ ਕੇ ਉਵੇਂ ਹੀ ਲਾਤਾ, ਮੈਂ ਤੇਰੀ ਭੈਣ ਦਾ ਛੂਟ ਆ। ਉਹਨੇ ਚੱਕ ਕੇ ਪਹਿਲਾਂ ਹੀ ਉਹ ਠੋਕਦਾ ਸੀ ਨਾ।
ਤੂੰ ਆਈ ਲਾ।
ਨਾ, ਮੈਂ ਕਿਹਾ ਸਾਡੀ ਭੈਣ ਦਾ ਗੰਧਾਲਾ।
ਸੰਧਾਰਾ ਤੇਰੀ ਭੈਣ ਦਾ ਸੰਧਾਰਾ ਚੱਕ।
ਐਂ ਕਹੀ ਬੇਬੇ, ਮੈਂ ਕਹਿੰਦੀ ਬੇਬੇ ਕਰਾ ਲਈ ਬਿਸਕੁਟ। ਹਾਂ, ਇਹ ਪਤਾ ਕਿਹਦੇ ਵਾਸਤੇ ਲਿਆਂਦੇ ਨੇ? ਤੇਰੀ ਭੈਣ ਦਾ ਸੰਧਾਰਾ ਇਹ।
ਹਾਂ ਚੱਲ।
ਮੋਟਰ ਚੱਲ ਰਹੀ ਹੈ ਮੈਨੂੰ ਲੱਗਦਾ। ਨਾ ਬੰਦ ਕਰਤੀ ਮੋਟਰ ਤਾਂ, ਮੋਟਰ ਬੰਦ ਕਰੀ ਐ। ਅੱਛਾ
ਫਿਰ ਨਾ ਕੋਠੇ ਉੱਥੇ ਪਈ ਦਿਖਾ ਰੱਖਣਾ ਆਪਾਂ ਨੂੰ।
ਹਾਂ, ਆਹ ਫੜੀ ਆ ਗੱਡੀ ਆਪਣੀ। ਆ ਵੀ ਹੁਆ ਬਈ। ਹਾਂ, ਘੋਰਨਾ ਕਿਹੜੀ ਦੇਖ ਕੁੱਤੀ ਦਾ। ਬੈਠੀ ਐ, ਲੱਗ ਰਹੇ ਨੇ ਚੁੰਗਣ ਦੁੱਧ। ਸੀਨ ਕਰੀ ਜਾਂਦੇ ਆ ਬਈ, ਬਸ ਪਿਆਰ ਦਿਆ ਕਰੋ, ਬਹੁਤ ਗਰਮੀ ਹੈ। ਹੈ ਉਰੇ ਡਾਈਏ ਬਈ।
ਉਰੇ ਮੰਜਾ ਡਾ ਆ। ਹੋਰਾ ਕੋਠਾ ਤਾਂ ਦਿਖਾਈ ਹੋਇਆਗਾ।
ਜੇ ਉੱਥੇ ਮੋਟਰ ਜੀ ਲਵੇ ਕਰਨਾ ਉੱਥੇ
ਬਾਈ ਉਹ ਮੰਨਦਾ ਕਿ ਉਹਨੂੰ ਇੱਕ ਤਾਂ ਉੱਥੇ ਧੁੱਪ ਵਾਲੀ ਆ ਗਈ ਹਨਾ।
ਨਾ ਅੱਛਾ ਫਿਰ ਠੀਕ ਆ।
ਮੈਂ ਪਿਆ ਨਸ਼ੇ ਨਾਲ। ਸਮਝ ਗਿਆ।
ਨਸ਼ਾ ਕਰਦਾ ਹੈ ਤੂੰ ਕਿਹੜੀ ਟਲ ਜਾ। ਦੇਖੋ ਬਈ ਚਾਰੇ ਪਾਸੇ ਹਰਿਆਲੀ ਉਹ ਹਰਿਆਲੀ ਤੇ ਆਪਣਾ ਘਰ ਹੈ ਉਰੇ। ਜੀ ਲੱਗਦਾ ਬਾਬੇ ਵਧੀਆ। ਕਿਹੜੀ ਚੀਜ਼ ਲੱਗਦਾ ਬਾਈ ਖੇਤਾਂ ਜਾ ਕੇ?
ਬਹੁਤ ਵਧੀਆ।
ਸਹੀ ਦੱਸੀ ਨਵੀਂ।
ਨਾ ਨਾ, ਖੇਤਾਂ ਦਾ ਨਜ਼ਾਰਾ ਹੀ ਵੱਖਰਾ।
ਇੱਕ ਪਾਸੇ ਅੰਦਰ ਏਸੀ ਚੱਲ ਰਿਹਾ ਬਾਈ, ਇੱਕ ਪਾਸੇ ਬਾਹਰੇ, ਪਰ ਸਾਨੂੰ ਬਾਹਰਲੀ ਹਵਾ এনवायरमेंट ਵਧੀਆ ਲੱਗਦਾ। ਕਿਉਂ ਕਿਹੜੀ?
ਸਹੀ ਗੱਲ।
ਅਸੀਂ ਉਰੇ ਸਹੀ ਸਮਝੇ ਸੀਨ ਕੱਢਣੇ ਤੇ ਸੀਨ ਰੀਡ ਕਰੀ ਜਾਂਦੇ ਆ ਬਾਈ। ਮੈਂ ਕਿਹਾ ਚੱਲ ਤੁਹਾਨੂੰ ਵੀ ਦਿਖਾਈਏ ਵੀ ਖੇਤਾਂ 'ਚ ਵੀ ਕੀ ਕਿੰਨਾ ਕੁ ਨਜ਼ਾਰਾ ਹੁੰਦਾ ਹਨਾ ਸ਼ੂਟ ਕਰਨ ਲੱਗੇ ਬਾਈ। ਤੇ ਬਸ ਆ ਹਰਿਆ ਭਰਿਆ ਜਿਹਾ ਦੇਖਣ ਨੂੰ ਬਾਈ ਬਾਹਲਾ ਘੈਂਟ ਲੱਗਦਾ ਆਹ ਚੀਜ਼ ਨੂੰ। ਜਿਹੜੇ ਬਾਹਰਲੇ ਮੁੰਡੇ ਨੇ ਨਾ, ਬਾਹਰ ਵਗ ਜਾਂਦੇ ਨੇ ਬੱਚੇ, ਉਹ ਬਹੁਤ ਮਿਸ ਕਰਦੇ ਨੇ ਵੀ ਆਹ ਚੀਜ਼ ਨੂੰ। ਹੈਗਾ ਚਲੋ ਮੰਨਿਆ ਉਧਰ ਵੀ ਹੈਗਾ ਇੰਨਾ ਕੁ ਤਾਂ, ਪਰ ਜਿਹੜੀ ਆ ਪੰਜਾਬ ਵਾਲੀ ਵਿਊ ਆ ਨਾ, ਇਹ ਵਿਊ ਹੈ ਬਾਈ, ਇਹਦੀ ਕੋਈ ਰੀਸ ਨਹੀਂ। ਪੂਰੇ ਵਰਲਡ 'ਚ ਵਗ ਜਾਓ ਵੀਰੇ, ਕਿਤੇ ਕੋਈ ਰੀਸ ਨਹੀਂ ਆ ਚੀਜ਼ ਦੀ। ਤੇ ਲੱਗ ਰਿਹਾ ਸੀਨ ਕਰਨ ਬਾਈ, ਤੇ ਪਿਆਰ ਦਿਆ ਕਰੋ ਵੱਧ ਵੱਧ ਤੋਂ ਵੱਧ ਬਾਈ।
ਲਿਆ ਕਰ ਜੇ ਤੂੰ ਚੱਜਦਾ ਹੁੰਦਾ ਇੱਕ ਤਾਂ ਗੱਲ ਨਹੀਂ ਸੀ ਜਾਣੀ।
ਖੜੀ ਆ ਬਾਈ ਦੀ ਗੱਡੀ।
ਹੁਣ ਬਾਪੂ ਮੇਰੇ ਤੇ ਦੋਸ਼ ਦੇ
ਦੇਖੋ ਚਾਰੇ ਪਾਸੇ ਹਰਿਆਲੀ ਹਰਿਆਲੀ ਹੈ ਬਾਈ।
ਹਾਂ ਵੀ ਤੂੰ ਵੀ ਤਾਂ ਘਰੀ ਦੀ, ਤੈਨੂੰ ਨਹੀਂ ਪਤਾ ਲੱਗਿਆ।
ਇੱਥੇ ਆਪਣਾ ਘਰ ਹੈ ਮਿੱਤਰੋ।
ਜਦੋਂ ਗਈਆਂ ਨੇ ਮੈਨੂੰ ਮਿਲ ਕੇ ਗਈਆਂ ਨੇ, ਠੀਕ ਹੈ। ਉਹ ਮੈਨੂੰ ਕੀ ਪਤਾ ਸੀ ਵੀ ਆਹ ਕੰਮ ਚੱਲੀਆਂ ਨੇ, ਝੂਠ ਬੋਲ ਕੇ ਬਾਗੀਆਂ ਹੁਣ।
ਧੰਨਵਾਦ।
ਬਾਪੂ।
ਕਰੀ ਉਹਦਾ ਮੂੰਹ ਦੇਖਾਂਗੇ ਮੈਂ ਯਾਰ।
ਇਸ ਕੈਮਰੇ ਚ ਲਾਈਟ ਆ।
1 2 3। ਮੇਕਅਪ ਆਰਟਿਸਟ ਹੈ।
मेकअप आर्टिस्ट इनका नाम है पिंदर, पिंदर बोलते हैं इसको, याद भी
ਬਿੰਦਰ। ਮੇਕਅਪ ਮੇਕਅਪ ਹੋ ਰਿਹਾ ਜੀ।
ਸੀਨ ਦੇ ਵਿੱਚ। कैरेक्टर नेम इनका है बिंदर।
ਮੇਕਅਪ ਟੁੱਟ ਜਾਂਦਾ।
ਕੀ ਹੋ ਜਾਂਦਾ ਹੈ?
ਤੈਂ ਤਾਂ ਲਵਾਉਣਾ ਬੇਬੇ ਆਹ ਰੰਗ ਜਾ ਹੈਂ, ਦੇਖ ਲੈ।
ਨਿਬੜ ਗਿਆ?
ਬਈ ਮੈਂ ਲੱਗ ਗਿਆ।
ਜ਼ਰੂਰ ਜੀ ਜ਼ਰੂਰ।
ਨਿਬੜ ਗਿਆ?
ਹਾਂਜੀ।
ਦੇਖਾਂ।
ਚਲੋ ਜਾਓ ਜੀ ਫਿਰ ਬਾਹਰ ਚਲੋ।
ਮੂੰਹ ਦਿਖਾ।
ਉੱਠ ਜੋ ਹੁਣ, ਡਰਾਵਣੀ ਲੱਗਦੀ ਦੇਖੀ ਕਿੰਨੀ।
ਚੈੱਕ ਆਊਟ ਕਰਾ ਕੇ ਉਧਰ।
ਬਾਈ ਚੈੱਕ ਕਰੀ ਮਾੜਾ ਜਿਹਾ ਗੁਰੀ ਬਾਈ।
ਮੈਂ ਪਤਾ ਕਿਵੇਂ ਬਣਾਇਆ ਸੀ ਆਈਜ਼ ਦੇ ਕੋਲੋਂ
ਕੁੜੀਓ ਜਾਣਾ ਹੈ, ਮਾੜੀ ਗੱਲ ਗਾਲ ਲਿਆ ਕਰੋ।
ਹਾਂ।
ਭੱਜ ਗਏ।
ਆਪ ਏਦਾਂ ਦਾ ਆਪੇ ਲੇਟ ਹੁੰਦੇ ਨੇ ਬੇਬੇ ਹਨਾ।
ਹਾਂ, ਉਰੇ ਤਾਂ ਆ ਕੇ ਦਿਖਾ ਦੇ ਬਈ ਜਿਵੇਂ।
ਗਾਲ ਘੋਟੇ ਆਉਂਦਾ ਬਸ ਵਾਧੂ ਬੁੜੇ ਆਉਣਗੇ ਤਾਂ ਇੱਥੋਂ ਦੀ ਸੀ।
ਹੈ।
ਹਰੇਕ ਦਿਨ ਚੁੰਨੀਆਂ ਚੋਰੀ ਕਰ ਲਿਆਉਂਦੀ।
ਦੱਸ ਬਈ ਚੋਰੀ ਕਰਦੀ
ਚੋਰ ਲੱਗਦੀ ਆ ਤੁਹਾਨੂੰ?
ਹੋਰ ਕੀ ਹੈ, ਚੁੰਨੀ ਚੋਰ ਤਾਂ ਹੈਗੀ ਆ ਤੂੰ।
ਦੱਸਿਓ ਮੈਨੂੰ।
ਆ ਵੀ ਮੇਰੀ ਹੈ।
ਲੈ ਚੱਕ।
ਇਹ ਤਾਂ ਹੁਣ ਭਾਬੀ ਤੋਂ ਪੁੱਛਿਆ।
ਹੁਣ ਤਾਂ ਲੱਸੀ ਹੈ।
ਭਾਬੀ ਕਹਿੰਦੀ ਸੀਨ ਚੇਂਜ ਕਰੋ, ਕਹਿੰਦੀ ਚੁੰਨੀ ਚੇਂਜ ਕਰ ਲਓ, ਸੀਨ ਚੇਂਜ ਤੇ ਚੁੰਨੀ ਚੇਂਜ।
ਫਿਰ ਤੂੰ ਕਹਿ ਨਾ ਨਾਲ ਦੀ ਨਾਲ ਮੰਨ ਕਿਉਂ ਬੇਬੇ?
ਹਾਂ, ਸਿੱਧੀ ਗੱਲ ਹੈ, ਜਿਹੜੀ ਕੋਈ ਚੀਜ਼ ਗਮਾਚੂ ਖਾਸ ਕਰਕੇ ਚੁੰਨੀ, ਉਹ ਇਹਦੇ ਝੋਲੇ ਚ ਲੱਭੂ।
ਸਹੀ ਗੱਲ।
ਉਹ ਝੋਲਿਆਂ ਝੂਲਿਆਂ ਚ ਨਹੀਂ ਪਾਉਂਦੀ ਪੂੰਦੀ ਮੈਂ ਗੱਲਾਂ।
ਕੱਲ ਨੂੰ ਬਈ ਜੇ ਕਿਸੇ ਦੀ ਬੱਸ 'ਚ
ਇਨਵਰਟਰ ਕਿਹਾ
ਹੈ, ਇਨਵਰਟਰ ਕਹੀਂ ਮਾਤਾ?
ਫਨੈਟਰ।
ਲੈ ਚਲੋ, ਨਵਾਂ ਨਾਂ ਲਾਂਚ, ਇਨਵਰਟਰ ਵਾਲੇ ਨੂੰ ਨਵਾਂ ਨਾਂ ਦਿੱਤਾ ਲਾਂਚਿੰਗ।
ਚਲੇ ਤਾਂ ਫਿਰ ਉਹ ਪੁਰਾਣੀ ਬੋਲੀ ਹੈਗੀ, ਮਤਲਬ ਕਿ ਬੈਗ।
ਹਾਂ।
ਨਮੈਟਰ ਆਉਂਦਾ ਮੈਨੂੰ ਸਾਰਾ ਕੁਝ ਆ ਬੋਲਣਾ।
ਹੈ ਬੇਬੇ?
ਕਦੇ ਕਦੇ ਕੋਈ ਅੜ ਵੀ ਜਾਂਦਾ ਨਾ।
ਉਹ ਤੈਨੂੰ ਪਤਾ ਨਹੀਂ।
ਜਨਰੇਟਰ ਕਿਹਾ ਜਨਰੇਟਰ।
ਹੈ? ਜਗਨੇਟਰ।
ਲੈ।
ਇਹਦਾ ਜਨਰੇਟਰ ਇਹਦਾ ਕਰ ਲਈ ਬੋਲੀ।
ਹੋਰ ਹੀ ਨਾ ਬੇਬੇ।
ਕਹਿੰਦੇ ਤਾਂ ਉਹ ਕੰਮ ਆ, ਕਹਿੰਦੇ ਸੌਫਟ ਟੱਚ ਤੇ ਸਾਡਾ ਟੱਚ। ਇੱਕ ਪਾਸੇ ਤਾਂ ਕਹਿੰਦੀ ਆ ਕੁੜੀ ਸੌਫਟ ਟੱਚ ਵਾਲੀ, ਕਹਿੰਦੀ ਸੌਰੀ, ਕਹਿੰਦੀ ਸਾਡੇ ਵਾਲੀ ਸੌਰੀ ਕਿਉਂ ਬੋਲੇ, ਸਾਡੇ ਵਾਲੇ ਦੀ ਸੌਰੀ ਜੁੱਤੀ ਥੱਲੇ।
ਬੇਬੇ, ਇਹ ਗੱਲ ਚੱਲ ਰਹੀ ਆ ਆਪਦੀ ਚੁੰਨੀ ਵਾਲੀ। ਬਾਈ ਜੇ ਕਿਸੇ ਦੀ ਬੱਸ 'ਚ ਚੁੰਨੀ ਚੋਰੀ ਹੁੰਦੀ ਹੈ ਜਾਂ ਕੁਝ ਹੋਰ ਆ।
ਚੱਲ ਵੇ ਮੈਂ ਬੱਸਾਂ 'ਚ ਹੀ ਸਫ਼ਰ ਕਰੀ ਜਾਂਦੀ ਆ। ਨਾ ਨਾ ਨਾ।
ਜਹਾਜ਼ ਤੇ ਆਉਂਦੀ ਆ ਨਾ ਬੇਬੇ, ਬਾਹਰੇ ਖੜਾ ਹੈ। ਲੈ ਬੇਬੇ, ਮਨਪ੍ਰੀਤ ਬੇਬੇ ਕਾਤੇ ਆਉਂਦੀ ਹੈ?
ਕਿੰਨੇ ਗੇਰ ਨੇ?
ਤੂੰ ਵੀ।
ਬੇਬੇ ਸਾਈਕਲ ਦੀ ਕੈਂਚੀ ਚਲਾ ਚਲਾਉਂਦੀ ਆ।
ਹੈ ਬੇਬੇ?
ਬੇਬੇ ਸਾਈਕਲ ਦੀ ਕੈਂਚੀ ਚਲਾ ਚਲਾਉਂਦੀ ਆ, ਕਾਠੀ ਤੇ ਤਾਂ ਬੈਠਣਾ ਨਹੀਂ ਆਉਂਦਾ।
ਮਗਰੇ ਇਹਨੂੰ ਬਿਠਾ ਕੇ ਲਿਆ ਕਰ ਬੇਬੇ ਕਲੀਅਰ ਤੇ।
ਮਾਈਕ ਮੇਰੇ ਕੋਲ ਹੀ ਹੈ, ਕੋਈ ਵੀ ਮਾਈਕ ਦੋਸਤੋ, ਦੇਖ ਲਓ ਤੁਸੀਂ ਮੇਰੀ ਕਿੰਨੀ ਇੱਜ਼ਤ ਕਰਦੇ ਨੇ ਸਾਰੇ ਸੈੱਟ ਵਾਲੇ।
ਹੈ ਨਹੀਂ ਬਈ। ਬਸ ਦੱਸ ਤਾਂ ਬਈ, ਜੇ ਬੱਸ 'ਚ ਕੁਛ ਕਿਸੇ ਦਾ ਕੁਛ ਚੋਰੀ ਹੁੰਦਾ ਤਾਂ ਬਸ ਮਨਪ੍ਰੀਤ ਨੂੰ ਫੋਨ ਕਰ ਲਿਆ ਕਰੋ। ਫੋਨ ਨੰਬਰ ਤੁਹਾਨੂੰ ਸਕਰੀਨ ਤੇ ਦੱਸ ਦਾਂਗੇ। ਕਿਉਂ ਮਨਪ੍ਰੀਤ ਬਈ?
ਨਾ ਨਾ, ਫੋਨ ਨੰਬਰ ਹਾਂਜੀ ਹੈ।
ਹਾਂ, ਕਹਿੰਦੀ ਮੰਨ ਗਈ, ਕਹਿੰਦੀ ਹਾਂ ਮੈਂ ਚੋਰੀ।
98 190 ਨਾ ਲੱਗੇ ਨਾ ਲੱਭੇ।
ਚਲੋ ਜੀ, ਜਮੀ ਕੰਮ ਓਕੇ।
ਇਹ ਪਹਿਲਾਂ ਜਦੋਂ ਮੁੰਡੇ ਕੁੜੀ ਨੰਬਰ ਫੜਾਉਂਦੇ ਹੁੰਦੇ ਸੀ ਨਾ ਇੱਕ ਦੂਜੇ ਨੂੰ, ਜਦੋਂ ਜਾ ਕੇ ਕਿਤੇ ਮੁੰਡਾ ਆਇਆ ਕਹਿੰਦਾ ਸੀ ਨਾ ਕੁੜੀ ਨੂੰ ਵੀ ਐਕਸਕਿਊਜ਼ ਮੀ ਨੰਬਰ, ਉਹਨੇ ਇਹ ਕਹਿਣਾ ਸੀਗਾ 98 190 ਨਾ ਲੱਗੇ ਨਾ ਲੱਭੇ।
ਅੱਜ ਕੱਲ ਹਾਂ, ਸਹੀ ਗੱਲ।
ਇਹ ਪਹਿਲਾਂ ਚੱਲਦਾ ਹੁੰਦਾ ਸੀ ਨਾ ਇੱਕ ਇਹ ਵਾਲਾ।
ਅੱਜ
ਬੱਸਾਂ ਦੇ ਵਿੱਚ ਦੱਸ, ਵੈਸੇ ਸਹੀ ਗੱਲ ਆ, ਬੱਸਾਂ 'ਚ ਸਫ਼ਰ ਕਰਨਾ ਚਾਹੀਦਾ ਔਰਤਾਂ ਨੂੰ ਸਾਰੀਆਂ ਨੂੰ। ਸਰਕਾਰ ਨੇ ਫਾਇਦਾ ਦਿੱਤਾ।
ਹੁਣ ਫਾਇਦਾ ਹਾਂ।
ਸਰਕਾਰ ਨੇ ਫਾਇਦਾ ਦਿੱਤਾ, ਆਪਣੇ ਵਰਗਿਆਂ ਨੂੰ ਕਹਿਣਗੇ ਲੈ ਤੂੰ ਹੀ ਚੱਕ ਕੇ ਮੂੰਹ ਆਧਾਰ ਕਾਰਡ ਤੇ ਬੱਸ 'ਚ ਚੜ ਜਾਂਦੇ ਹੋ ਵੀ ਤੁਹਾਡਾ ਢਿੱਡ ਦੁਖਦਾ। ਸਾਡੇ ਵਰਗਿਆਂ ਨੂੰ ਸਰਕਾਰ ਨੇ ਕਿਹਾ ਹੋਇਆ ਆਧਾਰ ਕਾਰਡ ਸਾਨੂੰ ਫ੍ਰੀ ਕੀਤੇ ਹੋਏ ਨੇਗੇ।
ਸੁਖਮਨ ਸੀਨ ਕੱਢ ਰਿਹਾ।
ਜੇ ਕਿਤੇ
ਕੋਈ ਨਾ।
ਲਾ ਕੱਢੋ ਕੋਈ ਨਾ।
ਤੇ ਮਣੀ, ਜੇ ਕਿਤੇ ਇਹੀ ਗੱਲ ਮੁੰਡਿਆਂ ਨੂੰ, ਮੁੰਡਿਆਂ ਦੇ ਜੇ ਆਧਾਰ ਕਾਰਡ ਕਿਤੇ ਫ੍ਰੀ ਹੋਣ ਨਾ, ਇਹਨਾਂ ਵਰਗੇ ਤਾਂ ਨਾ ਚੰਡੀਗੜ੍ਹ ਘੁੰਮਣ ਜਾਇਆ ਕਰਨ, ਸਾਡੇ ਵਰਗੇ ਨਾਨਕੇ ਵਗ ਜਾਂਦੇ ਨੇ, ਇਹਨਾਂ ਤੇ ਦੌਰਾ ਪੈ ਜਾਂਦਾ।
ਫੇਰ ਵੀ ਵਗ ਜਾਂਦੇ ਨੇ।
ਚੰਡੀਗੜ੍ਹ ਬੱਸਾਂ ਤੇ ਕੌਣ ਜਾਵੇ?
ਬਾਈ ਜੇ ਗੱਲ ਸੁਣ, ਜਿਹੜੀਆਂ ਕੁੜੀਆਂ ਸਕੂਟਰੀ ਤੇ ਜਾਂਦੀਆਂ ਨੇ ਬੇਬੇ, ਉਹਨਾਂ ਦਾ ਹਾਲ ਦੇਖਿਆ ਤੈਂ?
ਕਿਉਂ ਨੀ ਜਾਂਦਾ?
ਸਕੂਟਰੀ ਕੋਈ ਦਰਖਤ ਤੇ ਟੰਗ ਰਹੀ ਹੁੰਦੀ ਆ, ਕੋਈ ਕੋਠੇ ਤੇ ਚੜ੍ਹ।
ਦਿਹਾੜੀ ਨਹੀਂ ਹੁੰਦੀ, ਉਵੇਂ ਲਿਪਟੀਆਂ ਫਿਰਦੀਆਂ ਨੇ।
ਹਾਂ, ਦੇਖ ਲੈ, ਸਕੂਟਰੀ ਨੇ ਕੰਪਨੀ ਨੇ ਹੁਣ ਉਹ ਕਰ ਲਿਆ, ਕਹਿੰਦੇ ਕੁੜੀਆਂ ਨੂੰ ਸਕੂਟਰੀ ਨਹੀਂ ਸੇਲ ਕਰਨੀ ਸੀ।
ਇਹ ਮੋਟਰਸਾਈਕਲ ਚਲਾਉਂਦੇ ਆ ਯਾਰ, ਸਕੂਟਰੀ ਨਹੀਂ ਚਲਾਉਂਦੇ।
ਚੱਲ ਕੋਈ
ਸਕੂਟਰੀ ਤੇ ਮੋਟਰਸਾਈਕਲ 'ਚ ਫਰਕ ਆ।
Shut up.
ਸਕੂਟਰੀ ਵਾਲੀ ਕੰਪਨੀ ਨੇ ਉਹ ਕਰ ਲਿਆ ਵੀ ਕੁੜੀਆਂ ਨੂੰ ਸੇਲ ਨਹੀਂ ਕਰਨੀ ਸਕੂਟਰੀ ਬਈ।
ਕਿਉਂ ਨਹੀਂ?
ਐਨਵਾਇਰਮੈਂਟ ਹੈ।
ਕੀ ਵੀਡੀਓ ਬਣਾਉਣੀ ਆ?
ਇਹ ਨਹੀਂ ਰਾਜਦੀ ਵੀਡੀਓ ਨਾਲ।
ਪਤਾ ਕੀ ਬਣਾਉਣੀ ਆ?
ਹਾਂ।
ਐਵੇਂ ਫੜੂੰਗੀ ਤੇ ਉਹ ਅੱਜ ਕੱਲ ਇੰਸਟਾਗ੍ਰਾਮ ਤੇ ਟ੍ਰੈਂਡ ਚੱਲ ਰਿਹਾ, "This is for you."
ਅੱਛਾ, ਵੀ ਇੱਕ ਫੁੱਲ ਨਹੀਂ ਪੌਦੀ ਦੇਤਾ ਹੈ।
ਉਹ ਚੱਕ ਲੱਗ।
ਪ੍ਰਪੋਜ਼ ਕਰ ਰਹੀ ਹੈ।
ਵੱਡਾ ਗਮਲਾ ਚੱਕ।
ਵੱਡਾ ਗਮਲਾ ਚੱਕ, ਉਹ ਚੱਕ, ਫੇਰ ਬਣਾਉਂਗਾ ਪੱਕਾ।
ਹੋਰ ਕਿੱਥੇ ਇੰਨਾ ਭਾਰੀ ਕਿੱਥੇ ਚੱਕਿਆ?
ਕੰਨਾ ਕਿੰਨਾ ਕੁ ਭਾਰੀ ਐ?
ਉਹ ਰਹਿਣ ਦੋ ਤੂੰ।
ਉਹ ਫਿਰ ਪਤਾ ਵੀ ਲੱਗੇ।
ਉਹਦਾ ਗਾਣਾ ਕਹਿੰਦਾ ਕਿਸੇ ਨੇ ਮੰਗਾਇਆ ਚਾਕਲੇਟ, ਕਹਿੰਦਾ ਉਹਨੂੰ ਕਿਲੋ ਗੁੜ ਦੇ ਆਇਆ।
ਹਾਂ, ਸਹੀ ਗੱਲ ਹੈ। ਚੱਕ ਮਨਪ੍ਰੀਤ, ਪੱਕਾ ਬਣਾਉ, ਨਾਲੇ ਰੀਲ ਬਾਲੀ ਘੈਂਟ ਬਣਾਉ। ਚੱਕ ਕੇ ਦੇਖਦੇ ਆਂ।
ਸਰ, ਬੂਟਾ ਚਾਹੀਦਾ ਤੁਹਾਨੂੰ?
ਡੇਗ ਨਾ ਦੇਈਂ। ਇਹਨੂੰ ਦੇ ਭਾਈ ਉਹ। ਚੱਕ ਲੈ ਹੁਣ ਚੱਕ।
ਬੂਟਾ ਚੱਕ ਨਹੀਂ ਸਕਦੀ ਮੈਂ, ਸੌਰੀ। ਬੂਟਾ ਨਾਲ ਇੱਕ ਤਾਂ ਟੁੱਟ ਜੂਗਾ ਤੇ ਦੂਸਰੀ ਗੱਲ ਹੈ ਜਿਹੜਾ ਇਹਦਾ ਆ ਚੀਜ਼ ਹੈ ਨਾ, ਇਹਦੀ ਆ ਚੀਜ਼, ਇਹ ਚੀਜ਼ ਫੈਲੀ ਹੋਈ ਹੈ ਪਿੱਛੇ ਤੱਕ ਤੇ ਮੈਂ ਨਹੀਂ ਚਾਹੁੰਦੀ ਇਹਦੀਆਂ ਜੜਾਂ ਟੁੱਟ ਜਾਣ। ਆਪਾਂ ਕੁਝ ਹੋਰ ਕ੍ਰੀਏਟ ਕਰ ਸਕਦੇ ਹਾਂ, ਕੁਝ ਹੋਰ। ਉਹ ਪਏ ਨੇ ਉਧਰ ਗਮਲੇ ਉਹ।